ਹੈਲੋ ਦੋਸਤੋ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ ਤੇ ਕੋਸ਼ਿਸ਼ ਕਰਾਂਗੇ ਹੌਲੀ ਹੌਲੀ ਤੁਹਾਡੇ ਨਾਲ ਕੰਟੀਨਿਊ ਹੋਣ ਦੀ। ਸੋ ਸਾਰੇ ਵੇਟ ਕਰਦੇ ਰਹਿੰਦੇ ਆ ਕਿ ਬਈ ਵਲੌਗ ਤੁਸੀਂ ਬਹੁਤ ਘੱਟ ਪਾਉਣੇ ਹੋ। ਤੇ ਜਿੱਦਾਂ ਤੁਸੀਂ ਕੱਲ ਵਲੌਗ ਦੇਖਿਆ ਨਾ ਕਿ ਡੈਡੀ ਨੂੰ ਗਏ ਨੂੰ ਇੱਕ ਮਹੀਨਾ ਹੋ ਗਿਆ, ਤੇ ਜਿਵੇਂ ਜਿਵੇਂ ਟਾਈਮ ਵੱਧਦਾ ਜਾਂਦਾ ਨਾ, ਉਵੇਂ ਉਵੇਂ ਕਮੀ ਜਿਹੜਾ ਬੰਦਾ ਚਲਿਆ ਜਾਂਦਾ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਆ। ਸੋ ਜਦੋਂ ਬਾਪੂ ਵਾਲੇ ਕੰਮ ਵੀ ਕਰਨੇ ਪੈਂਦੇ ਆ ਨਾ। ਅੱਗੇ ਕੀ ਹੁੰਦਾ ਸੀਗਾ ਕਿ ਜਦੋਂ ਵੀ ਘਰੇ ਬੈਠੇ ਹੋਣਾ, ਬਾਹਰੋਂ ਕਿਸੇ ਨੇ ਆਵਾਜ਼ ਵੱਜਣੀ ਤੇ ਦੇਖ ਕਹਿਣਾ ਕਿ ਬਾਪੂ ਦੇਖ ਲੂ ਆਪੇ, ਕੋਈ ਚੱਕਰ ਨਹੀਂਗਾ ਯਾਰ। ਹੁਣ ਜਦੋਂ ਕੋਈ ਆਵਾਜ਼ ਵੱਜਦੀ, ਆਪ ਨੂੰ ਅੰਦਰੋਂ ਉੱਠ ਕੇ ਭੱਜਣਾ ਪੈਂਦਾ, ਕੌਣ ਆ ਬਾਹਰ ਆ ਗਿਆ, ਉਹ ਜ਼ਿੰਮੇਵਾਰੀ ਮੇਰੇ ਤੇ ਆ ਨਾ। ਤੇ ਇਸ ਟਾਈਮ ਹੁਣ ਆਏ ਹੋਏ ਆ ਖੇਤ, ਤੇ ਕੰਮ ਬਹੁਤ ਹੁੰਦੇ ਆ ਨਾ ਕਿ ਜਿਹੜੇ ਆਪ ਨੂੰ ਕਰਨੇ ਪੈਂਦੇ, ਮੈਂ ਜਿੱਦਾਂ ਪਹਿਲਾਂ ਦੱਸ ਚੁੱਕਿਆ। ਸੋ ਅੱਜ ਆਪਣੇ ਜਿਹੜਾ ਘਰ ਵਾਲਾ ਖੇਤ ਆ, ਪਿੱਛੇ ਪੈਣਗੀਆਂ ਪਾਈਪ ਲਾਈਨ, ਤੇ ਪਾਈਪ ਲਾਈਨ ਪੈਣੀ ਆ, ਅੰਡਰਗਰਾਉਂਡ ਪਾਣੀ ਕਰਨ ਲੱਗੇ ਆ ਆਪਾਂ। ਤੇ ਹੁਣ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਕਰਾਂਗੇ ਹਨਾ, ਤੇ ਮੇਰਾ ਪਰਿਵਾਰ ਵੀ ਤੁਹਾਡੇ ਦੇ ਨਾਲ ਆਪਾਂ ਆਪਾਂ ਇਕੱਠੇ ਹੋਵਾਂਗੇ, ਸਾਰੇ ਜਾਣੇ ਤੁਹਾਨੂੰ ਮਿਲਾਵਾਂਗੇ, ਠੀਕ ਆ। ਤੇ ਜ਼ਿੰਦਗੀ ਹੁਣ ਜਿਉਣੀ ਪੈਣੀ ਆ ਨਾ, ਕੀ ਕਰ ਸਕਦੇ ਆ ਨਾ ਕਿ ਜੋ ਚਲੇ ਗਏ ਉਹਨਾਂ ਨੂੰ ਮੋੜ ਨਹੀਂ ਸਕਦੇ ਆਪਾਂ ਨਾ, ਉਹ ਆਪਣੇ ਵੱਸ ਨਹੀਂ ਚੀਜ਼ਾਂ ਹੁੰਦੀਆਂ। ਬਹੁਤ ਕੰਮ ਹੁੰਦੇ ਜਿਹੜੇ ਆਪਾਂ ਪੈਸੇ ਲਾ ਕੇ ਠੀਕ ਕਰ ਲੈਂਦੇ ਆ, ਤੇ ਬਹੁਤ ਗੱਲਾਂ ਇਹੋ ਜਿਹੀਆਂ ਹੁੰਦੀਆਂ ਕਿ ਜਿਹੜੀਆਂ ਆਪਾਂ ਪੈਸੇ ਦੇ ਨਾਲ ਵੀ ਠੀਕ ਨਹੀਂ ਕਰ ਪਾਉਂਦੇ ਹਨਾ, ਕਿ ਪੈਸਾ ਵੀ ਹਰੇਕ ਚੀਜ਼ ਥਾਂ ਕੰਮ ਨਹੀਂ ਆਉਂਦਾ ਹਨਾ, ਕਿ ਜਦੋਂ ਆਪਣੀ ਲਿਖਤਕਾਰ ਉਨੀ ਕੁ ਹੁੰਦੀ ਆ ਉਦੋਂ ਆਪਾਂ ਕੁਛ ਨਹੀਂ ਕਰ ਸਕਦੇ ਹਨਾ, ਠੀਕ ਆ। ਤੇ ਹੁਣ ਆਪਾਂ ਲੱਗੇ ਆ ਖੇਤ ਪੈਪ ਪਾਉਣ। ਥੋੜ੍ਹੀਆਂ ਝਲਕੀਆਂ ਤੁਹਾਨੂੰ ਆਪਣੀਆਂ ਜਿਹੜੀਆਂ ਪਿੱਛੇ ਚ ਦਿਖਾਉਣੇ ਆ, ਜਿਹੜੀ ਪਾਈਪ ਲਾਈਨ ਪੈ ਰਹੀ ਆ ਆਪਣੇ ਖੇਤ ਹਨਾ। ਤੇ ਆਓ ਫਿਰ ਵੀਡੀਓ ਕਰਦੇ ਆ ਕੰਟੀਨਿਊ। ਲਓ ਵੀ ਦੋਸਤੋ, ਪਾਈਪ ਲਾਈਨ ਪੈ ਰਹੀ ਆ ਆਪਣੇ ਖੇਤ, ਝਰੀ ਵੱਜ ਰਹੀ ਆ। ਸੋ ਤਕਨੀਕੀ ਯੁੱਗ ਆ, ਸੰਦਾਂ ਦਾ ਜ਼ਮਾਨਾ। ਅੱਗੇ ਕਹੀਆਂ ਨਾਲ ਕੱਢਦੇ ਹੁੰਦੇ ਸੀ ਤਾਂ ਬਹੁਤ ਟਾਈਮ ਲੱਗਦਾ ਸੀ, ਹੁਣ ਪਾਈਪਾਂ ਦੀ ਸੇਧ ਨੂੰ ਬਰਾਬਰ ਉਨੀ ਕੱਢਦਾ ਜਾਂਦਾ ਟਰੈਕਟਰ। ਉੱਥੋਂ ਦੇਖ ਕੇ ਆਪਣੀ ਉਹ ਮੋਟਰ ਆ ਗਈ ਆ, ਤੇ ਉਥੋਂ ਪਾਈਪ ਲਾਈਨ ਪੈਣ ਲੱਗੀ ਆ ਸਿੱਧੀ ਆਪਣੀ ਇੱਧਰ ਨੂੰ। ਤੁਹਾਨੂੰ ਦਿਖਾਉਣੇ ਨੇੜਿਓਂ ਜਾ ਕੇ ਕੀ ਪ੍ਰੋਸੈਸ ਆ, ਕਿੱਦਾਂ ਕੰਮ ਕਰਦੀ। ਬਾਕੀ ਜਿਹੜੇ ਬਾਈ ਖੇਤੀਬਾੜੀ ਕਰਦੇ ਉਹਨਾਂ ਨੂੰ ਤਾਂ ਪਤਾ ਹੀ ਆ ਕਿ ਝਰੀ ਕਿਵੇਂ ਵੱਜਦੀ ਆ, ਪਰ ਕਈ ਸਾਡੇ ਨਾਲ ਦੂਰੋਂ ਨੇੜੋਂ ਲੋਕ ਜੁੜੇ ਨੇ, ਸਾਡੇ ਆਡੀਅੰਸ ਸਬਸਕ੍ਰਾਈਬਰ ਜੁੜੇ ਨੇ, ਉਹਨਾਂ ਨੂੰ ਦਿਖਾਉਣੇ ਵੀ ਕੀ ਚੀਜ਼ ਆ ਇਹ। ਮਿੱਟੀ ਕੱਢ ਕੱਢ ਮੂਹਰੇ ਸਿੱਟੀ ਜਾਂਦੀ ਆ, ਤੇ ਅੱਗੋਂ ਜਿਹੜੇ ਤਵੇ ਲੱਗੇ ਉਹ ਪਾਸੇ ਖਿਲਾਰੀ ਜਾਂਦੇ ਆ ਮਿੱਟੀ ਨੂੰ।
ਬੰਨ ਦਿਓ ਕਿਉਂ ਵੀ।
ਹੂੰ
ਇਹ ਪਰ ਇੱਥੋਂ ਆਏ ਨਾ ਪਤਾ ਇਹ ਵਾੜ ਤੋਂ ਵੀ ਇੱਧਰਲੇ ਬਾਹਰ, ਮੈਂ ਕਿਹਾ ਵੀ ਇੱਥੇ ਆ ਇੱਥੋਂ ਆ।
ਇਹ ਉੱਥੋਂ ਕਹਿੰਦਾ ਇਹ ਕੁਲਵੀਰ ਕਹਿੰਦਾ ਇੱਧਰੋਂ ਲਾਇਓ ਪੈਪ। ਮੈਂ ਕਿਹਾ ਆਈ ਨਹੀਂ ਛੂਤ ਰਹਿਣਾ। ਮੈਂ ਕਿਹਾ ਇੱਕ ਇੱਥੇ ਟੀ ਦੋ, ਇੱਕ ਜੱਸੇ ਨੂੰ ਛੱਡ ਦਿਓ ਤੇ ਇੱਕ ਇੱਧਰ ਨੂੰ ਛੱਡ ਦਿਓ। ਓਏ ਓਏ ਵਤੇ
ਤੇ ਉਹ ਵੀ ਖੇਤ ਆ ਗਿਆ ਏ। ਹਾਂ, ਕਿੱਥੇ ਆ ਗਿਆ
ਪਾਸੇ ਹਟੀ ਬੱਤ
ਬਈ? ਇਹ ਆ ਗਾਣੇ ਉਹਨਾਂ ਦੇ ਖਣੀ ਮੈਨੂੰ ਲੱਗਦਾ ਇਹੀ ਲੱਗਾ ਪਿਆ ਸੀ ਯਾਰ ਖਣੀ।
ਫੌਜੀ ਕੇ।
ਹਾਂ।
ਹੈਲੋ, ਖੇਤ ਆ, ਉਹ ਝੜੀ ਪੱਟਣ ਵਾਲੇ ਆਏ ਆ, ਆ ਜਾਓ ਇੱਥੇ। ਆਹੋ, ਪੰਜਾਬ ਦਾ ਪੰਜਾਬ ਪੰਜਾਬੀ।
ਲੋ ਦੋਸਤੋ, ਆਪਣੀ ਆ ਝਰੀ ਪੱਟੀ ਗਈ ਆ। ਖਾਲੀ ਵੀ ਕੀ ਕਹਿ ਦਿੰਦੇ ਆ, ਕਈ ਝਰੀ ਕਹਿ ਦਿੰਦੇ ਆ। ਹੁਣ ਉਹ ਉੱਥੋਂ ਸਿੱਧੇ ਪੈਪ ਉਧਰ ਨੂੰ ਪੈਣਗੇ ਦੂਸਰੀ ਸਾਈਡ ਨੂੰ। ਟਰੈਕਟਰ ਚੱਲ ਪਿਆ ਉਸਲੇ ਪਾਸੇ ਵੀ। ਤੇ ਆ ਆਪਣੀ ਕਿਹੜੀ ਹੈਗੀ ਆ, ਆ ਝਰੀ ਪੱਟੀ ਗਈ ਆ ਉਹ ਉੱਥੋਂ ਤੱਕ। ਕਿ ਕੰਮ ਤਾਂ ਰੁਕਦੇ ਨਹੀਂ ਹਨਾ, ਸਭ ਕੁਝ ਹੋਈ ਜਾਂਦਾ। ਤੁਰ ਗਿਆਂ ਦੇ ਮਗਰੋਂ ਵੀ ਗੁਜ਼ਾਰਾ ਕਰਨਾ ਪੈਂਦਾ ਹਨਾ, ਤੇ ਉਦਾਂ ਹੀ ਦੁਨੀਆਂਦਾਰੀ ਚੱਲੀ ਜਾਂਦੀ ਹੈ ਨਾ। ਪਰ ਸੱਚ ਜਾਣੋ ਵੀ ਕਮੀ ਮਹਿਸੂਸ ਬਹੁਤ ਹੁੰਦੀ ਹੈ ਨਾ। ਜਿਵੇਂ ਜਿਵੇਂ ਟਾਈਮ ਪੈਂਦਾ ਜਾਂਦਾ ਨਾ, ਆਪਾਂ ਕਹਿੰਦੇ ਆ ਵੀ ਚੀਜ਼ਾਂ ਭੁੱਲ ਜਾਂਦੀਆਂ, ਤੇ ਭੁੱਲਦੀਆਂ ਨਹੀਂ ਗੀਆਂ, ਹੌਲੀ ਹੌਲੀ ਇਹ ਚੀਜ਼ਾਂ ਦੀ ਕਮੀ ਵੱਧਦੀ ਆ ਨਾ। ਤੇ ਬਹੁਤ ਪਰਿਵਾਰਾਂ ਦੇ ਵਿੱਚੋਂ ਹਨਾ ਅਣਮੁੱਲੇ ਇਨਸਾਨ ਚਲੇ ਗਏ ਨੇ, ਤੇ ਇਹ ਚੀਜ਼ਾਂ ਉਹਨਾਂ ਨੂੰ ਮਹਿਸੂਸ ਹੁੰਦੀਆਂ ਨੇ ਜਿਨ੍ਹਾਂ ਦੇ ਗਏ ਨੇ। ਕਈਆਂ ਦੇ ਇਕੱਲੇ ਇਕੱਲੇ ਭਰਾ ਚਲੇ ਗਏ ਨੇ। ਤੁਸੀਂ ਸਾਰਿਆਂ ਨੇ ਬਹੁਤ ਦੁੱਖ ਵੰਡਾਇਆ, ਸਾਰਿਆਂ ਨੇ ਬਹੁਤ ਮੇਰਾ ਸਾਥ ਦਿੱਤਾ ਔਖੇ ਟਾਈਮ ਦੇ ਵਿੱਚ, ਤੁਸੀਂ ਨਾਲ ਖੜ੍ਹ ਗਏ ਆ ਕੇ। ਧੰਨਵਾਦ ਕਰਦੇ ਹਾਂ। ਜਦੋਂ ਤੁਸੀਂ ਆਪਣੇ ਵੀ ਦੁੱਖ ਦੱਸਦੇ ਹੋ, ਫੋਨ ਕਰਦੇ ਹੋ, ਤਾਂ ਉਦੋਂ ਮੈਨੂੰ ਹੁੰਦਾ ਕਿ ਯਾਰ ਠੀਕ ਆ, ਤੁਹਾਡੇ ਵੱਲ ਦੇਖ ਕੇ ਮੈਨੂੰ ਥੋੜ੍ਹਾ ਹੌਸਲਾ ਹੁੰਦਾ ਯਾਰ ਵੀ ਠੀਕ ਆ, ਮੇਰੇ ਨਾਲ ਮਗਰ ਪਰਿਵਾਰ ਤਾਂ ਹੈਗਾ। ਅਤੇ ਕਈ ਇਹੋ ਜਿਹੇ ਇਨਸਾਨ ਵੀ ਹੈਗੇ ਕਿ ਜਿਨ੍ਹਾਂ ਦੇ ਮਗਰ ਪਰਿਵਾਰ ਹੀ ਕੋਈ ਨਹੀਂ ਰਹਿ ਗਿਆ, ਕਿਹਦੇ ਆਸਰੇ ਜਿਉਣ ਉਹ। ਮਾਪਿਆਂ ਦੇ ਇਕੱਲੇ ਇਕੱਲੇ ਪੁੱਤ ਤੁਰ ਗਏ ਨੇ ਹੈ ਨਾ, ਕਿ ਮਾਪਿਆਂ ਦੀ ਇਕੱਲੀ ਇਕੱਲੀ ਧੀਆਂ ਤੁਰ ਗਈਆਂ ਨੇ ਹੈ ਨਾ, ਅਤੇ ਛੋਟੇ ਛੋਟੇ ਬੱਚੇ ਛੱਡ ਕੇ ਇਨਸਾਨ ਚਲੇ ਗਏ ਨੇ ਜਿਨ੍ਹਾਂ ਦੇ ਨਾ। ਕਈ ਬਾਈ ਮੈਨੂੰ ਇਹੋ ਜਿਹੇ ਫੋਨ ਵੀ ਲਾਉਂਦੇ, ਕਹਿਣਗੇ ਬਾਈ ਮੈਂ ਹਜੇ ਮਹੀਨੇ ਦਾ ਹੀ ਸੀਗਾ ਜਦੋਂ ਮੇਰਾ ਪਾਪਾ ਚਲਿਆ ਗਿਆ, ਮੈਨੂੰ ਆਪਦੇ ਡੈਡੀ ਦਾ ਹੀ ਨਹੀਂ ਪਤਾ ਹੈ ਨਾ। ਸੋ ਮੈਂ ਤਾਂ ਫੇਰ ਵੀ ਬਹੁਤ ਜਿਉਂ ਲਿਆ ਬਾਪੂ ਦੇ ਨਾਲ ਹੈ ਨਾ, ਪਰ ਸਾਰਿਆਂ ਵੱਲ ਦੇਖ ਕੇ ਟਾਈਮ ਪਾਸ ਕਰਨਾ ਪੈਣਾ ਹੈ ਨਾ, ਦੂਸਰਿਆਂ ਵੱਲ ਦੇਖ ਕੇ ਆਪਾਂ ਨੂੰ ਟਾਈਮ ਪਾਸ ਕਰਨਾ ਪੈਂਦਾ, ਫੇਰ ਹੀ ਜ਼ਿੰਦਗੀ ਚੱਲਦੀ ਆ।
ਹਨਾ। ਤੇ ਔਖਾ ਹੁੰਦਾ ਕਹਿ ਦੇਣਾ, ਪਰ ਹਨਾ ਕਿ ਵੀ ਆਪਾਂ ਗੁਜ਼ਾਰਾ ਕਰ ਲਾਂਗੇ, ਪਰ ਔਖਾ ਬਹੁਤ ਹੁੰਦਾ ਨਾ, ਸਹੀ ਹੈ ਨਾ। ਕਿ ਜਦੋਂ ਆਪਾਂ ਕਹਿੰਦੇ ਕਿ ਕੋਈ ਚੀਜ਼ ਹੁੰਦੀ ਕਿ ਆਪਾਂ ਬਾਪੂ ਨੂੰ ਕਰਕੇ ਦਿਖਾਉਣੀ ਆ ਆਹ ਚੀਜ਼ ਹੈ ਨਾ, ਤੇ ਉਦੋਂ ਫਿਰ ਜਦੋਂ ਹੁੰਦਾ ਕਿ ਬਾਪੂ ਤਾਂ ਹੈ ਨਹੀਂ, ਉਹਨੂੰ ਕਿਹਦੇ ਲਈ ਕਰਨਾ ਸਾਰਾ ਕੁਛ ਹੈ ਨਾ, ਫਿਰ ਉਦੋਂ ਬਹੁਤ ਔਖਾ ਲੱਗਦਾ ਇਹ ਚੀਜ਼ਾਂ ਨੂੰ ਹਨਾ। ਤੇ ਇਹ ਨਿੱਕੀ ਜਿਹੀ ਹਾਜ਼ਰੀ ਪ੍ਰਵਾਨ ਕਰਿਓ। ਫਿਰ ਆਪਾਂ ਅਗਲੀ ਵੀਡੀਓ ਜਿਹੜੀ ਹੈਗੀ ਹੈ ਨਾ, ਮੈਂ ਆਪਣੇ ਸਾਰੇ ਪਰਿਵਾਰ ਦੇ ਨਾਲ ਲੈ ਕੇ ਆਉਂਗਾ, ਆਪਾਂ ਸਾਰਿਆਂ ਨੂੰ ਮਿਲਾਵਾਂਗੇ। ਤੁਸੀਂ ਸਾਰੇ ਜਣੇ ਬਹੁਤ ਫਿਕਰ ਕਰਦੇ ਹੋ ਬੇਬੇ ਦਾ, ਬੇਬੇ ਕਿਵੇਂ ਆ, ਮਨਪ੍ਰੀਤ ਤੇ ਛੋਟੇ ਯੁਵਰਾਜ ਵਾਲੀ ਖੁਸ਼ੀ ਸਾਡੀ ਵਿੱਚ ਹੀ ਰਹਿ ਗਈ ਆ ਹਨਾ। ਤੇ ਉਹਨੂੰ ਵੀ ਟਾਈਮ ਨਹੀਂ ਦਿੱਤਾ ਗਿਆ, ਨਾ ਤੁਹਾਡੇ ਤੱਕ ਉਹਨੂੰ ਲੈ ਕੇ ਆਇਆ ਗਿਆ, ਨਾ ਤੁਹਾਨੂੰ ਦਿਖਾਇਆ ਗਿਆ ਹਨਾ, ਕਿਉਂਕਿ ਇੱਕ ਪਰਿਵਾਰ ਦਾ ਮੈਂਬਰ ਚਲਿਆ ਗਿਆ, ਇੱਕ ਜੁੜ ਗਿਆ ਸੀ ਨਾਲ। ਤੇ ਪਰਮਾਤਮਾ ਨੇ ਬਹੁਤ ਹੀ ਪਿਆਰਾ ਬੱਚਾ ਦਿੱਤਾ, ਤੇ ਆਪਦੇ ਬੱਚੇ ਸਭ ਨੂੰ ਸੋਹਣੇ ਲੱਗਦੇ ਆ ਹਨਾ। ਬਾਕੀ ਤੁਸੀਂ ਵੀ ਜਦੋਂ ਦਿਖਾਵਾਂਗੇ ਆਪਾਂ ਵੀਡੀਓ ਦੇ ਵਿੱਚ, ਤੁਸੀਂ ਵੀ ਜ਼ਰੂਰ ਦੱਸਿਓ ਕਿ ਮੇਰਾ ਪੁੱਤ ਕਿਹਦੇ ਵਰਗਾ, ਕਿਹੋ ਜਿਹਾ ਹਨਾ। ਬਹੁਤ ਕਿਊਟ ਆ, ਬਹੁਤ ਪਿਆਰਾ ਲੱਗਦਾ ਹਨਾ, ਤੇ ਗੋਰਾ ਨਸ਼ੋ ਰੰਗ ਆ ਉਹਦਾ। ਤੇ ਬੜੇ ਉਹ ਹੁਣ ਅੱਜ ਸਵਾ ਕੁ ਦੋ ਮਹੀਨਿਆਂ ਦਾ ਹੋ ਗਿਆ ਉਹ, ਤੇ ਹੁਣ ਹੱਸਦਾ ਵੀ ਆ ਤੇ ਰਿਐਕਟ ਕਰਦਾ ਹਨਾ। ਸੁੱਤਾ ਪਿਆ ਵੀ ਕਦੇ ਸੁੱਤਾ ਪਿਆ ਦੁੱਧ ਚੁੰਘੀ ਜਾਂਦਾ ਹੁੰਦਾ, ਅੱਖਾਂ ਮੀਚ ਕੇ ਬੁੱਲ ਹਿਲਾਈ ਜਾਂਦਾ ਹੁੰਦਾ, ਕਦੇ ਹੱਸਣ ਲੱਗ ਜਾਂਦਾ। ਸੋ ਬੜੀਆਂ ਸੋਹਣੀਆਂ ਪਿਆਰੀਆਂ ਪਿਆਰੀਆਂ ਅੱਖਾਂ ਉਹਦੀਆਂ, ਗੋਰਾ ਰੰਗ ਆ, ਛੋਟੇ ਛੋਟੇ ਹੱਥ ਆ, ਬੜਾ ਪਿਆਰਾ ਬੱਚਾ ਰੱਬ ਨੇ ਦਿੱਤਾ ਮੈਨੂੰ ਹਨਾ। ਤੇ ਪਰ ਬਾਪ ਬੇਸ਼ੱਕ ਪਰਮਾਤਮਾ ਲੈ ਗਿਆ, ਪਰ ਦੂਸਰੇ ਪਾਸੇ ਇੱਕ ਛੋਟਾ ਜਿਹਾ ਬੱਚਾ ਬਹੁਤ ਪਿਆਰਾ ਦਿੱਤਾ ਉਹਨਾਂ ਨੇ। ਤੇ ਮੈਂ ਤੁਹਾਡੇ ਜਲਦੀ ਰੂਬਰੂ ਕਰੂੰਗਾ। ਤੇ ਅੱਜ ਵਾਲੀ ਵੀਡੀਓ ਦੀ ਹਾਜ਼ਰੀ ਇੰਨੀ ਕੁ ਪ੍ਰਵਾਨ ਕਰਿਓ, ਕਿਉਂਕਿ ਵਲੌਗ ਨਿੱਕਾ ਜਿਹਾ ਸੀਗਾ। ਫਿਰ ਆਪਾਂ ਕੱਲ੍ਹ ਨੂੰ ਸਾਰੇ ਪਰਿਵਾਰ ਦੇ ਨਾਲ ਮਿਲਦੇ ਹਾਂ, ਠੀਕ ਆ। ਜਿਹੜੇ ਫਸਟ ਟਾਈਮ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸਾਰਾ ਪਰਿਵਾਰ ਜੁੜੇ ਰਹੋ ਜਿੱਦਾਂ ਤੁਸੀਂ ਪਹਿਲਾਂ ਜੁੜੇ ਹੋ। ਤੁਹਾਡੇ ਲਈ ਉੱਦਾਂ ਹੀ ਖੁਸ਼ੀਆਂ ਖੇੜੇ ਵਾਲੇ, ਹਾਸੇ ਖੇਡੇ ਵਾਲੇ ਵਲੌਗ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਆ। ਥੋੜ੍ਹੇ ਥੁੜ ਗਏ ਆ, ਦੁਬਾਰਾ ਉੱਠਣ ਦੀ ਕੋਸ਼ਿਸ਼ ਕਰਾਂਗੇ, ਸਾਥ ਦਿਓ ਸਾਰੇ ਜਾਣੇ, ਨਾਲ ਰਹੋ ਮੇਰੇ, ਠੀਕ ਆ। ਹੁਣ ਤੁਹਾਡਾ ਸਭ ਦਾ ਸਹਾਰਾ। ਓਕੇ, ਲਵ you ਆ ਸਾਰਿਆਂ ਨੂੰ। ਜਿਹੜੇ ਫਸਟ ਟਾਈਮ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਲੌਗ ਕਿਵੇਂ ਲੱਗਦੇ। ਤੁਹਾਡੇ ਬੜੇ ਸੋਹਣੇ ਕਮੈਂਟ ਆਉਂਦੇ ਆ, ਮੈਂ ਦੇਖਦਾ ਹੁੰਨਾ। ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ। ਲਵ you ਆ ਬਾਈ, ਸਤਿ ਸ਼੍ਰੀ ਅਕਾਲ।